ਗੰਗਾਦੀਨ ਨਿਬੰਧ ਪ੍ਰਿੰਸੀਪਲ ਤੇਜਾ ਸਿੰਘ ਦਾ ਲਿਖਿਆ ਹੋਇਆ ਹੈ। ਇਹ ਨਿਬੰਧ ਕਹਾਣੀਨੁਮਾ ਨਿਬੰਧ ਹੈ। ਇਸ ਨਿਬੰਧ ਵਿੱਚ ਨਿਬੰਧਕਾਰ ਨੇ ਵਰਤਮਾਨ ਸਮੇਂ ਦੌਰਾਨ ਵਪਾਰਕ ਅਤੇ ਇਸ਼ਤਿਹਾਰਬਾਜ਼ੀ ਦੇ ਯੁੱਗ ਵਿੱਚ ਗੰਗਾਦੀਨ ਵਰਗੇ ਜਿਹੜੇ ਕਾਰੀਗਰ ਨੇ, ਇਮਾਨਦਾਰ ਨੇ, ਸੁਚੱਜੇ ਕਾਰੀਗਰ ਨੇ, ਉਹਨਾਂ ਦੇ ਦੁਖਾਂਤ ਨੂੰ ਪੇਸ਼ ਕੀਤਾ। ਮਸ਼ੀਨੀਕਰਨ ਦੇ ਯੁੱਗ ਵਿੱਚ ਮਿਹਨਤਕਸ਼ ਲੋਕਾਂ ਦੀ ਕਿਰਤ ਨੂੰ, ਹੱਥੀਂ ਕੰਮ ਕਰਨ ਵਾਲਿਆਂ ਦੀ ਕਿਰਤ ਨੂੰ ਮਸ਼ੀਨ ਨੇ ਖੋਹ ਲਿਆ। ਇਸ ਤਰ੍ਹਾਂ ਹੱਥੀਂ ਕੰਮ ਕਰਨ ਵਾਲੇ ਕਾਰੀਗਰ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ। ਗੰਗਾਦੀਨ ਨਿਬੰਧ ਛੋਟੇ ਦੁਕਾਨਦਾਰਾਂ ਤੇ ਨਿਪੁੰਨ ਕਾਰੀਗਰਾਂ ਦੀ ਤਰਾਸਦੀ ਨੂੰ ਪੇਸ਼ ਕਰਦਾ ਹੈ। ਲੇਖਕ ਗੰਗਾਦੀਨ ਨੂੰ ਬਚਪਨ ਤੋਂ ਹੀ ਜਾਣਦਾ ਸੀ, ਕਿਉਂਕਿ ਲੇਖਕ ਦੇ ਪਿਤਾ ਜੀ ਗੰਗਾਦੀਨ ਤੋਂ ਜੁੱਤੀਆਂ ਬਣਵਾਉਂਦੇ ਸਨ। ਗੰਗਾਦੀਨ ਦੀ ਦੁਕਾਨ ਅੰਮ੍ਰਿਤਸਰ ਦੇ ਖਟੜਾ ਸ਼ੇਰ ਸਿੰਘ ਬਾਜ਼ਾਰ ਵਿਖੇ ਸੀ। ਉਸ ਨੇ ਦੋ ਦੁਕਾਨਾਂ ਨੂੰ ਜੋੜ ਕੇ ਇੱਕ ਦੁਕਾਨ ਬਣਾਈ ਹੋਈ ਸੀ। ਉਸ ਦੀ ਦੁਕਾਨ ਬੜੀ ਸਧਾਰਨ ਸੀ। ਉਸਨੇ ਕੋਈ ਸਾਈਨ ਬੋਰਡ ਨਹੀਂ ਸੀ ਲਗਾ ਕੇ ਰੱਖਿਆ, ਸਗੋਂ ਉਸਨੇ ਗੱਤੇ ਦੇ ਉੱਤੇ ਹੀ ਗੰਗਾਦੀਨ ਲਿਖ ਕੇ ਤਾਗੇ ਨਾਲ ਬੰਨ੍ਹ ਕੇ ਬੂਹੇ ਉੱਤੇ ਟੰਗਿਆ ਹੋਇਆ ਸੀ। ਗੰਗਾਦੀਨ ਸਾਈ ਉੱਤੇ ਹੀ ਜੁੱਤੀ ਤਿਆਰ ਕਰਦਾ ਸੀ। ਜਿਸ ਦੀ ਜੁੱਤੀ ਤਿਆਰ ਕਰਦਾ ਸੀ, ਉਸਦੇ ਪੈਰਾਂ ਨੂੰ ਚੰਗੀ ਤਰ੍ਹਾਂ ਦੇਖਦਾ ਸੀ ਤਾਂ ਕਿ ਜੁੱਤੀ ਕਿਸੇ ਦੇ ਪੈਰ ਨੂੰ ਕੱਟੇ ਨਾ ਤੇ ਜੁੱਤੀ ਕੰਫਰਟੇਬਲ ਅਤੇ ਲੰਮੇ ਸਮੇਂ ਤੱਕ ਹੰਢਣਯੋਗ ਹੋਵੇ। ਲੇਖਕ ਪਿਛਲੇ 14 ਸਾਲ ਤੋਂ ਗੰਗਾਦੀਨ ਦੀ ਦੁਕਾਨ ਤੇ ਜਾ ਰਿਹਾ ਸੀ। ਗੰਗਾਦੀਨ ਦਾ ਕੱਦ ਮੱਧਰਾ ਸੀ ਤੇ ਚਿਹਰਾ ਸਾਫ਼ ਸੀ ਤੇ ਸਿਰ ਤੇ ਦਾੜ੍ਹੀ ਦੇ ਵਾਲ ਭੂਰੇ ਹੋ ਚੁੱਕੇ ਸਨ, ਪਰ ਉਹ ਬਹੁਤ ਹੀ ਠਰਮੇ ਵਾਲਾ ਵਿਅਕਤੀ ਸੀ। ਗੰਗਾਦੀਨ ਅਤੇ ਉਸਦੇ ਭਰਾ ਦੀ ਸ਼ਕਲ ਕਾਫੀ ਮਿਲਦੀ ਜੁਲਦੀ ਸੀ। ਲੇਖਕ ਨੂੰ ਦੋਨਾਂ ਵਿੱਚ ਫਰਕ ਕਰਨਾ ਬਹੁਤ ਮੁਸ਼ਕਲ ਹੁੰਦਾ ਸੀ। ਗੰਗਾਦੀਨ ਗਾਹਕ ਤੋਂ ਚਮੜੇ ਦੀ ਪਰਖ ਕਰਵਾਉਣ ਤੋਂ ਬਾਅਦ 15 ਦਿਨ ਵਿੱਚ ਜੁੱਤੀ ਤਿਆਰ ਕਰਕੇ ਦਿੰਦਾ ਸੀ। ਗਾਹਕ ਵੀ ਉਸਦੇ ਕੰਮ ਤੋਂ ਖੁਸ਼ ਸਨ ਤੇ ਉਸਦੇ ਮਿਹਨਤਾਨੇ ਦੇ ਪੈਸੇ ਸਮੇਂ ਸਿਰ ਦੇ ਦਿੰਦੇ ਸਨ। ਜਦੋਂ ਕਿਤੇ ਲੇਖਕ ਨੇ ਨਵੇਂ ਕਿਸਮ ਦੇ ਬੂਟ ਬਣਾਉਣੇ ਹੁੰਦੇ ਤਾਂ ਗੰਗਾਦੀਨ ਕਾਗਜ਼ ਦੇ ਉੱਤੇ ਉਸਦਾ ਪੈਰ ਰਖਾ ਕੇ ਚਾਰੇ ਪਾਸੇ ਪੈਨਸਲ ਨਾਲ ਲਕੀਰਾਂ ਲਗਾਉਂਦਾ ਅਤੇ ਬਾਅਦ ਵਿੱਚ ਪੈਰ ਦੀਆਂ ਉਂਗਲਾਂ ਨੂੰ ਟੋਹ-ਟੋਹ ਕੇ ਵੇਖਦਾ ਤਾਂ ਕਿ ਕੰਫਰਟੇਬਲ ਜੁੱਤੀ ਬਣਾਈ ਜਾ ਸਕੇ। ਗੰਗਾਦੀਨ ਆਪਣਾ ਕੰਮ ਪੂਰੀ ਇਮਾਨਦਾਰੀ ਅਤੇ ਸੁਹਿਰਦਤਾ ਨਾਲ ਕਰਦਾ ਸੀ। ਇਸ ਕਰਕੇ ਲੇਖਕ ਉਸ ਦੇ ਕੰਮ ਤੋਂ ਬਹੁਤ ਖੁਸ਼ ਸੀ। ਇੱਕ ਦਿਨ ਲੇਖਕ ਕਿਸੇ ਹੋਰ ਦੁਕਾਨ ਤੋਂ ਖਰੀਦੀ ਜੁੱਤੀ ਪਾ ਕੇ ਗੰਗਾਦੀਨ ਕੋਲ ਚਲਾ ਗਿਆ ਤਾਂ ਉਸਨੇ ਉਸ ਜੁੱਤੀ ਨੂੰ ਗੌਰ ਨਾਲ ਵੇਖਿਆ। ਉਸਨੇ ਦੁਕਾਨਦਾਰਾਂ ਦੀ ਕੀਤੀ ਬੇਈਮਾਨੀ ਨੂੰ ਬੁਰਾ ਭਲਾ ਕਿਹਾ ਤੇ ਉਸਨੇ ਦੱਸਿਆ ਕਿ ਵੱਡੀ ਦੁਕਾਨ ਵਾਲਿਆਂ ਨੇ ਉਸ ਨੂੰ ਵੀ ਜੁੱਤੀਆਂ ਬਣਾਉਣ ਦਾ ਆਰਡਰ ਦਿੱਤਾ ਸੀ, ਪਰ ਉਹ ਉਸ ਤੋਂ ਇਨਕਾਰੀ ਹੋ ਗਿਆ ਕਿਉਂਕਿ ਉਹ ਬੇਈਮਾਨੀ ਵਾਲਾ ਕੰਮ ਕਰਨਾ ਨਹੀਂ ਸੀ ਚਾਹੁੰਦਾ। 2 ਕੁ ਸਾਲ ਦੇ ਅਰਸੇ ਬਾਅਦ ਜਦੋਂ ਲੇਖਕ ਗੰਗਾਦੀਨ ਦੀ ਦੁਕਾਨ ਦੇ ਕੋਲੋਂ ਗੁਜ਼ਰਿਆ ਤਾਂ ਉਸਨੇ ਦੇਖਿਆ ਕਿ ਉਸ ਦੀ ਦੁਕਾਨ ਦੇ ਇੱਕ ਹਿੱਸੇ ਦੇ ਵਿੱਚ ਇੱਕ ਨਵੀਂ ਦੁਕਾਨ ਖੁੱਲ੍ਹ ਗਈ ਹੈ। ਇਹ ਇੱਕ ਜੁੱਤੀਆਂ ਵੇਚਣ ਵਾਲੇ ਦੀ ਦੁਕਾਨ ਸੀ, ਜਿਸ ਨੇ ਆਪਣੀ ਦੁਕਾਨ ਦੇ ਉੱਤੇ ਇੱਕ ਖੂਬਸੂਰਤ ਸਾਈਨ ਬੋਰਡ ਲਗਾ ਰੱਖਿਆ ਸੀ ਤੇ ਜਿਸ ਉੱਤੇ ਲਿਖਿਆ ਸੀ ਕਿ ਇੱਥੇ ਰਾਜੇ ਮਹਾਰਾਜਿਆਂ ਲਈ ਜੁੱਤੀਆਂ ਬਣਾਈਆਂ ਜਾਂਦੀਆਂ ਹਨ। ਗੰਗਾਦੀਨ ਨੇ ਦੱਸਿਆ ਕਿ ਉਸ ਦਾ ਭਰਾ ਦੁਕਾਨ ਦੇ ਖੁੱਸਣ ਕਰਕੇ ਬੜਾ ਪਰੇਸ਼ਾਨ ਰਹਿੰਦਾ ਸੀ ਤੇ ਇਸੇ ਦੁੱਖ ਕਰਕੇ ਉਸ ਦੀ ਮੌਤ ਹੋ ਗਈ। ਜਦੋਂ ਲੇਖਕ ਇੱਕ ਸਾਲ ਬਾਅਦ ਗੰਗਾਦੀਨ ਦੀ ਦੁਕਾਨ ਤੇ ਪੁੱਜਿਆ ਤਾਂ ਉਹ ਕਾਫੀ ਬੁੱਢਾ ਹੋ ਚੁੱਕਿਆ ਸੀ।
ਇੱਕ ਸਾਲ ਦੇ ਅਰਸੇ ਵਿੱਚ ਹੀ ਉਹ 60 ਸਾਲ ਤੋਂ 75 ਸਾਲ ਦਾ ਲੱਗਣ ਲੱਗ ਪਿਆ ਸੀ। ਉਸਨੇ ਲੇਖਕ ਨੂੰ ਪਹਿਚਾਣਿਆ ਹੀ ਨਾ। ਲੇਖਕ ਨੇ ਗੰਗਾਦੀਨ ਨੂੰ ਨਵੀਂ ਜੁੱਤੀ ਬਣਾਉਣ ਦਾ ਆਰਡਰ ਦਿੱਤਾ ਤੇ ਚਲਾ ਗਿਆ ਤੇ ਕੁਝ ਦਿਨਾਂ ਬਾਅਦ ਜੁੱਤੀ ਉਸਦੇ ਘਰ ਪਹੁੰਚ ਗਈ ਤੇ ਉਸ ਵਿੱਚ ਬਿੱਲ ਵੀ ਟੰਗਿਆ ਹੋਇਆ ਸੀ। ਲੇਖਕ ਨੇ ਸਮਝਿਆ ਕਿ ਗੰਗਾਦੀਨ ਨੂੰ ਪੈਸੇ ਦੀ ਲੋੜ ਹੋਵੇਗੀ, ਉਸਨੇ ਇਸ ਕਰਕੇ ਜੁੱਤੀ ਦੇ ਪੈਸੇ ਨੌਕਰ ਦੇ ਹੱਥ ਭੇਜ ਦਿੱਤੇ। ਲੇਖਕ ਕੁਝ ਅਰਸੇ ਬਾਅਦ ਗੰਗਾਦੀਨ ਦੀ ਦੁਕਾਨ ਤੇ ਗਿਆ ਤਾਂ ਉਸਨੇ ਦੇਖਿਆ ਕਿ ਉਸਦੀ ਦੁਕਾਨ ਦੀ ਜਗ੍ਹਾ ਇੱਕ ਸ਼ੀਸ਼ੇ ਵਾਲੀ ਹੋਰ ਦੁਕਾਨ ਖੁੱਲ੍ਹ ਗਈ ਹੈ ਤੇ ਉਹ ਉਸ ਦੁਕਾਨ ਦੇ ਅੰਦਰ ਗਿਆ ਤਾਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਗੰਗਾਦੀਨ ਮਰ ਗਿਆ ਹੈ। ਉਸਨੇ ਦੱਸਿਆ ਕਿ ਉਹ ਭੁੱਖ ਤੇ ਗਰੀਬੀ ਕਰਕੇ ਮਾਰਿਆ ਗਿਆ ਹੈ। ਪੰਜਾਬ ਵਿੱਚ ਉਸ ਦੇ ਮੁਕਾਬਲੇ ਦਾ ਕੋਈ ਹੋਰ ਕਾਰੀਗਰ ਨਹੀਂ ਸੀ। ਉਹ ਆਪਣੇ ਗਾਹਕਾਂ ਨੂੰ ਸਮੇਂ ਸਿਰ ਜੁੱਤੀ ਨਹੀਂ ਸੀ ਬਣਾ ਕੇ ਦੇ ਸਕਦਾ, ਇਸ ਕਰਕੇ ਉਸ ਦੇ ਗਾਹਕ ਹੌਲੀ-ਹੌਲੀ ਟੁੱਟ ਗਏ ਸਨ ਤੇ ਉਹ ਭੁੱਖਮਰੀ ਦਾ ਸ਼ਿਕਾਰ ਹੋ ਗਿਆ। ਲੇਖਕ ਨੂੰ ਗੰਗਾਦੀਨ ਦੀ ਮੌਤ ਦਾ ਬਹੁਤ ਦੁੱਖ ਹੋਇਆ। ਲੇਖਕ ਜਲਦੀ ਤੋਂ ਜਲਦੀ ਦੁਕਾਨ ਵਿੱਚੋਂ ਨਿਕਲ ਗਿਆ, ਕਿਤੇ ਦੁਕਾਨਦਾਰ ਉਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਾ ਦੇਖ ਲਵੇ। ਗੰਗਾਦੀਨ ਨਿਬੰਧ ਦਾ ਵਿਸ਼ਾ ਬਹੁਤ ਸੰਵੇਦਨਸ਼ੀਲ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਸਾਡੀ ਰੂਹ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਇਸ਼ਤਿਹਾਰਬਾਜ਼ੀ ਅਤੇ ਮੁਕਾਬਲੇ ਦੇ ਦੌਰ ਵਿੱਚ ਮਿਹਨਤਕਸ਼ ਵਿਅਕਤੀ ਤੇ ਨਿਪੁੰਨ ਕਾਰੀਗਰ ਵਿਅਕਤੀ ਭੁੱਖ ਦਾ ਸ਼ਿਕਾਰ ਹੋ ਰਿਹਾ ਹੈ। ਲੇਖਕ ਇਸ ਗੱਲ ਵੱਲ ਧਿਆਨ ਦਿਵਾਉਂਦਾ ਹੈ ਕਿ ਅੱਜ ਦੇ ਇਸ ਦੌਰ ਦੇ ਵਿੱਚ ਸੱਚਾਈ ਤੇ ਇਮਾਨਦਾਰੀ ਦੇ ਨਾਲ ਰਹਿਣਾ ਬਹੁਤ ਮੁਸ਼ਕਲ ਹੈ ਤੇ ਦਿਖਾਵੇ ਦੇ ਦੌਰ ਵਿੱਚ ਮਨੁੱਖ ਨੇ ਸੱਚੇ ਸੁੱਚੇ ਕਾਰੀਗਰਾਂ ਦੀ ਕਦਰ ਕਰਨੀ ਬੰਦ ਕਰ ਦਿੱਤੀ ਹੈ, ਇਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ। ਪੂੰਜੀਵਾਦੀ ਦੌਰ ਦੇ ਵਿੱਚ ਛੋਟੇ ਕਾਰੀਗਰ ਤੇ ਕਾਰੋਬਾਰੀ ਦੀ ਹੋਂਦ ਖਤਰੇ ਵਿੱਚ ਹੈ। ਗੰਗਾਦੀਨ ਨਿਬੰਧ ਦੇ ਵਿਚਲੀ ਸਮੱਸਿਆ ਸਿਰਫ ਗੰਗਾਦੀਨ ਦੀ ਸਮੱਸਿਆ ਨਹੀਂ ਹੈ, ਸਗੋਂ ਛੋਟੇ ਕਾਰੋਬਾਰੀ ਅਤੇ ਮਿਹਨਤਕਸ਼ ਲੋਕਾਂ ਦੀ ਸਮੱਸਿਆ ਹੈ। ਪ੍ਰਿੰਸੀਪਲ ਤੇਜਾ ਸਿੰਘ ਇਸ ਨਿਬੰਧ ਦੇ ਰਾਹੀਂ ਗੰਗਾਦੀਨ ਦੀ ਸ਼ਖਸੀਅਤ ਨੂੰ ਸਾਡੇ ਅੱਗੇ ਪੇਸ਼ ਕਰਕੇ ਇਮਾਨਦਾਰੀ ਅਤੇ ਕਾਰੀਗਰੀ ਦੀ ਇੱਕ ਤਸਵੀਰ ਪੇਸ਼ ਕਰਨਾ ਸਾਡੇ ਨਾਲ ਸਾਂਝਾ ਕਰਕੇ ਤੇ ਸੰਵੇਦਨਸ਼ੀਲ ਮਨੁੱਖਾਂ ਦੀ ਰੂਹ ਨੂੰ ਝੰਜੋੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਿ ਅਸੀਂ ਗੰਗਾਦੀਨ ਵਰਗੇ ਨਿਪੁੰਨ ਕਾਰੀਗਰਾਂ ਦੇ ਜੀਵਨ ਨੂੰ ਬਚਾ ਸਕੀਏ ਤੇ ਸਾਡਾ ਅਖਲਾਕੀ ਫਰਜ਼ ਬਣਦਾ ਹੈ ਕਿ ਅਜਿਹੇ ਮਜ਼ਦੂਰਾਂ ਦੀ ਮਿਹਨਤ ਦਾ ਸਹੀ ਮੁੱਲ ਮੋੜੀਏ। ਨਿਬੰਧ ਦੀ ਭਾਸ਼ਾ ਕੇਂਦਰੀ ਪੰਜਾਬੀ ਹੈ। ਲੇਖਕ ਬਹੁਤ ਸਰਲ ਅਤੇ ਸਪਸ਼ਟ ਸ਼ਬਦਾਂ ਦੇ ਵਿੱਚ ਤੇ ਢੁਕਵੀਂ ਵਾਕ ਬਣਤਰ ਦੇ ਰਾਹੀਂ ਆਪਣੇ ਵਿਚਾਰਾਂ ਨੂੰ ਵਿਅਕਤ ਕਰਦਾ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੀ ਗੱਲ ਨੂੰ ਪ੍ਰੌੜਤਾ ਦੇ ਨਾਲ ਕਹਿਣ ਦੇ ਲਈ ਬਹੁਤ ਸਾਰੇ ਮੁਹਾਵਰਿਆਂ ਨੂੰ ਵੀ ਆਪਣੇ ਲੇਖ ਦੇ ਵਿੱਚ ਥਾਂ ਦਿੱਤੀ ਹੈ। ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਵਿੱਚ ਪ੍ਰਚਲਿਤ ਕੁਝ ਅੰਗਰੇਜ਼ੀ ਦੇ ਸ਼ਬਦਾਂ ਨੂੰ ਵੀ ਨਿਬੰਧ ਵਿੱਚ ਵਰਤਿਆ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਵਰਣਾਤਮਕ ਸ਼ੈਲੀ ਨੂੰ ਲੇਖ ਲਿਖਣ ਲਈ ਵਰਤਿਆ ਹੈ ਤੇ ਉਸ ਦੀ ਸ਼ੈਲੀ ਸਰਲ ਤੇ ਸਾਦੀ ਤੇ ਸਪਸ਼ਟ ਤੇ ਰੋਚਕ ਹੈ ਤੇ ਕਿਤੇ-ਕਿਤੇ ਨਾਟਕੀ ਅੰਸ਼ ਵੀ ਇਸ ਨਿਬੰਧ ਵਿੱਚ ਮਿਲਦਾ ਹੈ। ਲੇਖਕ ਨੇ ਆਪਣੇ ਨਿਬੰਧ ਵਿੱਚ ਪ੍ਰਤੀਕਾਤਮਕਤਾ ਅਤੇ ਵਿਅੰਗ ਨੂੰ ਵੀ ਉਦੇਸ਼ ਦੀ ਸਿੱਧੀ ਲਈ ਵਰਤਿਆ ਹੈ। ਲੇਖਕ ਨੇ ਪ੍ਰਭਾਵ ਦੀ ਏਕਤਾ ਨੂੰ ਸ਼ੁਰੂ ਤੋਂ ਅੰਤ ਤੱਕ ਬਰਕਰਾਰ ਰੱਖਿਆ ਹੈ। ਸਾਹਿਤਕ ਵਿਸ਼ੇਸ਼ਤਾਵਾਂ ਕਰਕੇ ਪ੍ਰਿੰਸੀਪਲ ਤੇਜਾ ਸਿੰਘ ਦਾ ਨਿਬੰਧ ਪੰਜਾਬੀ ਵਾਰਤਕ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਵੀਡੀਓ ਨੂੰ ਵੇਖਣ ਤੇ ਸੁਣਨ ਲਈ ਆਪ ਜੀ ਦਾ ਹਾਰਦਿਕ ਧੰਨਵਾਦ।